ਆਹ ਲੰਬਾ ਹੋ ਗਿਆ।
ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜਾ ਪੁਲ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਕਾਫੀ ਸਾਰੇ ਹਾਦਸੇ ਹੋਏ ਨੇ ਇਸ ਪੁਲ ਦੇ ਉੱਪਰ। ਅੱਜ ਵਿਸ਼ੇਸ਼ ਤੌਰ ਤੇ ਲਈ ਇਹਦਾ ਨਿਰੀਖਣ ਕਰਨ ਦੇ ਲਈ ਪਹੁੰਚੇ ਸੀ ਵੀ ਕਿਸ ਤਰ੍ਹਾਂ ਦੇ ਜਿਹੜੇ ਰਾਹਗੀਰਾਂ ਨੂੰ ਮੁਸ਼ਕਲਾਂ ਨਾ ਕੋਈ ਆਉਣ। ਸੋ
ਠੀਕ ਬਣ ਗਿਆ ਸਾਰਾ।
ਪਹਿਲਾਂ ਦੇਖਦੇ ਰਹੇ ਹੋਵੋਗੇ, ਕਾਫੀ ਸਾਰੇ ਜਿਹੜੇ ਹਾਦਸੇ ਨੇਗੇ ਇਸ ਪੁਲ ਦੇ, ਜਿਹੜੀ ਸਲੋਪ ਤੇ ਸਵਾਲ ਚੁੱਕੇ ਜਾਂਦੇ ਸੀ, ਉਹਦੇ ਕਾਰਨ ਹੋਏ ਨੇ। ਸੋ ਜਿਹੜੀ
ਆਹ ਜੈਕ ਬਣ ਗਏ ਸਾਰਾ।
ਸਾਹਿਬ ਨੇ ਇਸ ਦਾ ਜਿਹੜਾ ਅ, ਹੱਲ
ਇਹ ਪਹਿਲਾਂ ਹੰਪ ਪੈਂਦਾ ਸੀ ਉਹਨਾਂ ਦਾ।
ਆ ਵੀ ਉੱਚਾ ਸੀ ਇੱਥੋਂ।
ਆਹ ਲੰਬਾ ਲੰਬਾ ਹੋ ਗਿਆ।
ਜਿਹੜਾ ਸਲੋਪ ਹੈ ਉਹ ਬਹੁਤ ਵਧੀਆ ਬਣ ਗਿਆ। ਸੋ ਆਪਾਂ ਜਾਣਦੇ ਹਾਂ ਮੰਤਰੀ ਸਾਹਿਬ ਤੋਂ। ਮੰਤਰੀ ਸਾਹਿਬ, ਅਹ, ਕਾਫੀ ਸਾਰੇ ਸਵਾਲ ਸੀਗੇ ਲੋਕਾਂ ਦੇ ਇਸ ਪੁਲ ਨੂੰ ਲੈ ਕੇ। ਪੂਰਾ ਲੋਕਾਂ ਨੂੰ, ਰਾਹਗੀਰਾਂ ਨੂੰ ਦੋਨੋਂ ਪਾਸੋਂ ਸੜਕ ਤੁਸੀਂ ਮਲਾਈ ਵਰਗੀ ਬਣਾਤੀ ਤੇ ਪੂਰਾ ਜਿਹੜਾ ਲਾਭ ਨਹੀਂ ਮਿਲ ਰਿਹਾ ਸੀ, ਕਿਵੇਂ ਦੇਖਦੇ ਹੋ ਜਿਹੜਾ ਇਹ ਕੀਤਾ?
ਦੇਖੋ, ਥੋੜੇ ਦਿਨ ਪਹਿਲਾਂ ਸੜਕ ਤੇ ਪੁਲ ਜਿਹੜਾ ਨਵੇਂ ਬਣੇ ਸੀਗੇ, ਇਹ ਪੁਲ ਜਿਹੜਾ ਕਾਫੀ ਪੁਰਾਣਾ ਸੀਗਾ ਔਰ ਸੜਕ ਵੀ ਜਿਹੜੀ ਆ ਬਹੁਤ ਸਾਲ ਪੁਰਾਣੀ ਬਣੀ ਹੋਈ ਸੀ। ਜਦੋਂ ਸੜਕ ਬਣੀ ਤੇ ਪੁਲ ਬਣਿਆ, ਪੁਲ ਦੀ ਜਿਹੜੀ ਉਚਾਈ ਆ ਥੋੜੀ ਜੀ ਉਹ ਉੱਚੀ ਹੋ ਗਈ ਔਰ ਉਹਦੇ ਕਰਕੇ ਕਈ ਵਾਰ ਜਦੋਂ ਫਾਸਟ ਤੇਜ਼ ਗੱਡੀਆਂ ਆਉਂਦੀਆਂ ਨੇ, ਉਹ ਜੰਪ ਲੈ ਜਾਂਦੀਆਂ ਸੀਗੀਆਂ ਔਰ ਜੰਪ ਲਿਜਾਣ ਤੋਂ ਬਾਅਦ ਕਾਫੀ ਸਾਰੇ ਹਾਦਸੇ ਜਿਹੜੇ ਨੇਗੇ ਉਹ ਸਾਹਮਣੇ ਆਏ। ਤੋਂ ਉਸ ਤੋਂ ਬਾਅਦ ਮੈਂ ਸਾਰੇ ਅਧਿਕਾਰੀਆਂ ਨੂੰ ਹਦਾਇਤ ਜਾਰੀ ਕੀਤੀ ਔਰ ਕਾਫੀ ਸਾਰੇ ਪੱਤਰਕਾਰ ਭਰਾਵਾਂ ਨੇ ਸਭ ਨੇ ਜਿਹੜੀ ਆ ਅ, ਇਹ ਸਾਹਮਣੇ ਲਿਆਂਦਾ। ਤੋਂ ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਦੁਬਾਰਾ ਜਿਹੜਾ ਹੈਗਾ ਇਹਦੀ ਹੁਣ ਪ੍ਰੀਮਿਕਸ ਪਊਗੀ, ਦੁਬਾਰਾ ਜਿਹੜਾ ਇਹ ਅ, ਬਣੂਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹਾਦਸਾ ਜਿਹੜਾ ਉਹ ਨਾ ਆਵੇ।
ਥੋੜੀ ਬਹੁਤੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਵੀ ਅਧਿਕਾਰੀਆਂ ਦੀ ਫਿਕਸ ਕੀਤੀ ਹੈ ਜੀ? ਕੀ ਕਾਰਨ ਹੈ
ਬਿਲਕੁਲ, ਅ, ਜਿਹੜੇ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀ ਸੀਗੇ, ਐਕਸੀਅਨ ਸਾਹਿਬਾਨ, ਅਸੀਂ ਉਹਨਾਂ ਦੇ ਅਧਿਕਾਰੀ ਫਿਕਸ, ਜ਼ਿੰਮੇਵਾਰੀ ਫਿਕਸ ਕੀਤੀ ਆ। ਸੋ ਬਿਲਕੁਲ ਸਭ ਦੇ ਖਿਲਾਫ ਕਾਰਵਾਈ ਕੀਤੀ ਜਾਊ, ਜਿਹਨੇ ਵੀ ਡਿਜ਼ਾਈਨ ਤਿਆਰ ਗਲਤ ਤਿਆਰ ਕੀਤਾ ਜਾਂ ਜਿਹਨੇ ਵੀ ਗਲਤ ਅ, ਜਿਹੜਾ ਬਣਾਇਆਗਾ। ਸੋ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਸਰਕਾਰ ਪੈਸੇ ਦਿੰਦੀ ਆ, ਥੱਲੇ ਜਿਹੜਾ ਕਈ ਵਾਰ ਗਲਤ ਕੰਮ ਹੋ ਜਾਂਦਾ, ਪਰ ਲੇਕਿਨ ਸਰਕਾਰ ਜਿਹੜੀ ਆ ਬਿਲਕੁਲ ਮੁਸਤੈਦੀ ਦੇ ਨਾਲ, ਚਾਹੇ ਛੋਟਾ ਮਸਲਾ ਚਾਹੇ ਵੱਡਾ ਮਸਲਾ, ਤੁਰੰਤ ਉਹਦੇ ਤੇ ਐਕਸ਼ਨ ਕਰਦੀ ਆ। ਸੋ ਇਹ ਜਿਹੜੀ ਸੜਕ ਆ ਹੁਣ ਪੰਜ ਸੱਤ ਦਿਨਾਂ 'ਚ ਬਿਲਕੁਲ ਜਿਹੜੀ ਆ ਉਹ ਮਲਾਈ ਵਰਗੀ ਬਣ ਕੇ ਤਿਆਰ ਹੋ ਜਾਊ।
ਬਹੁਤ ਬਹੁਤ।